ਕੀਤੇ ਜਾ ਰਹੇ ਨੇ ਚਾਹੇ ਯੁੱਧ ਨਸ਼ਾ ਵਿਰੋਧੀ ਗੱਲ ਕਰ ਲਈ ਮੈਂ ਸਮਝਦਾ ਕਿ ਆਪਣੇ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣ ਗਈ ਪਰ ਸਰਕਾਰ ਚਾਹੇ ਕੋਈ ਵੀ ਹੋਵੇ ਚਾਹੇ ਇਸ ਲੜਾਈ ਨੂੰ ਕੋਈ ਵੀ ਇੱਕ ਬੰਦਾ ਜਿਹੜਾ ਉਹ ਨਹੀਂ ਜਿੱਤ ਸਕਦਾ ਹੈਗਾ ਜੇ ਆਪਾਂ ਕਈ ਇਕੱਲੇ ਸਰਕਾਰ ਲੜ ਕੇ ਜਿੱਤ ਲੂਗੀ ਨਾ ਜੇ ਆਪਾਂ ਕਈ ਇਕੱਲੇ ਪੁਲਿਸ ਲੜ ਕੇ ਜਿੱਤ ਲੂਗੀ ਨਾ ਇਹ ਜਦੋਂ ਤੱਕ ਪੰਜਾਬ ਦੇ 3 ਕਰੋੜ ਲੋਕ 3 ਕਰੋੜ ਪੰਜਾਬੀ ਇਦੇ ਵਿੱਚ ਮੋਢੇ ਨਾਲ ਮੋਢਾ ਨਹੀਂ ਜੋੜਦੇ ਉਦੋਂ ਤੱਕ ਕਿ ਲੜਾਈ ਜਿੱਤੀ ਨਹੀਂ ਜਾ ਸਕਦੀ ਹੈਗੀ ਸਭ ਤੋਂ ਪਹਿਲੀ ਪੁਲਿਸ ਦਾ ਸਖਤੀ ਹੈ ਪੂਰੀ ਸਰਕਾਰ ਦੀਆਂ ਪੀਗਰ ਹਦਿਤਾ ਨੇ ਬੜਾ ਫ੍ਰੀ ਹੈਂਡ ਹੈ ਜਿਹੜਾ ਉਹ ਐਸਐਸਪੀਜ਼ ਨੂੰ ਔਰ ਅੱਗੇ ਐਸਐਸਪੀਜ਼ ਤੋਂ ਐਸਐਚਓਜ਼ ਨੂੰ ਗਿਆ ਹੋਇਆ ਹਰੇਕ ਵਿਅਕਤੀ ਆਪੋ ਆਪਣੇ ਇਲਾਕੇ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਜ਼ਿੰਮੇਵਾਰ ਹੈ ਇਹ ਕਲੀਅਰ ਹੈ ਜੀ ਦੱਸਣਾ ਕਿ ਕਿਸੇ ਨਾਲ ਕਿਸੇ ਤਰੀਕੇ ਦੀ ਕੋਈ ਲਹਾਜ ਨਹੀਂ ਵਰਤੀ ਜਾਊਗੀ ਪਰ ਮੈਂ ਸਮਝਦਾ ਕਿ ਪੁਲਿਸ ਦਾ ਵੀ ਇੱਕ ਰੋਲ ਹੈ ਇੱਕ ਤੰਦਿਆ ਸਪਲਾਈ ਰਿਡਕਸ਼ਨ ਕਿ ਸਪਲਾਈ ਜਿਹੜੀ ਨਸ਼ਿਆਂ ਦੀ ਉਹ ਘਟੇ ਉਹ ਖਤਮ ਹੋਵੇ ਉਹ ਕੰਮ ਹੈ ਜਿਹੜਾ ਪੁਲਿਸ ਔਰ ਤੁਹਾਡਾ ਕਿਉਂਕਿ ਆਪਣਾ ਇਹ ਬਾਰਡਰ ਬੈਲਟ ਹੈ ਬੀਐਸਐਫ ਇਹ ਇਹ ਕਰ ਲੈਣਗੇ ਕੋਈ ਦਿੱਕਤ ਨਹੀਂ ਹੈਗੀ ਪਰ ਅਸਲ ਇਸ ਬਿਮਾਰੀ ਦੀ ਜੜ ਉਦੋਂ ਖਤਮ ਹੋਊਗੀ ਜਦੋਂ ਡਿਮਾਂਡ ਰਿਡਕਸ਼ਨ ਹੋਊਗੀ ਜਦੋਂ ਨਸ਼ੇ ਦੀ ਮੰਗ ਹੀ ਘਟੂਗੀ ਉਦੋਂ ਖਤਮ ਹੋਣੀ ਹੈ ਮੰਗ ਖਤਮ ਕਰਨ ਦੇ ਵਿੱਚ ਸਿਰਫ ਔਰ ਸਿਰਫ ਸਮਾਜ ਨੂੰ ਲਦਾ ਕਰ ਸਕਦਾ ਹੈ ਸਭ ਤੋਂ ਵੱਡਾ ਰੋਲ ਦੇ ਵਿੱਚ ਹਰ ਘਰ ਨੇ ਆਦਾ ਕਰਨਾ ਹੈ ਫਿਰ ਸਮਾਜ ਨੇ ਪਿੰਡ ਨੇ ਨਗਰ ਨੇ ਆਦਾ ਕਰਨਾ ਹੈ ਸਮਾਜ ਨੇ ਆਦਾ ਕਰਨਾ ਹੈ ਤੇ ਫਿਰ ਜਾ ਕੇ ਸਰਕਾਰ ਦੀ ਵਾਰੀ ਹੈ ਜਿਹੜੀ ਉਹ ਆਉਣੀ ਹੈ ਅਸੀਂ ਲੋਕ ਉਸ ਉਹ ਉਸ ਨੂੰ ਕਿਵੇਂ ਕਰਨਾ ਹੈ ਸਰਕਾਰ ਇਹਦੇ ਦੀ ਵਚਨਬੱਧ ਹੈ ਪਰ ਆਪਾਂ ਨੂੰ ਵੀ ਇਹ ਹੁਣ ਹੁਣ ਥੋੜੇ ਸਮੇਂ ਤੱਕ ਥੋੜੇ ਸਮੇਂ ਤੱਕ ਡਰਗ ਸੈਂਸਰ ਵੀ ਸ਼ੁਰੂ ਕਰਾਂਗੇ ਘਰ ਘਰ ਦੇ ਜਾ ਕੇ ਤੁਸੀਂ ਪੰਚਾਇਤ ਦੇ ਨੁਮਾਇंदे ਵੀ ਹੋਵੋਗੇ ਜੋ ਹੈਲਥ ਮੈਕ ਹੈ ਉਹਦੇ ਨੂੰ ਮੈਂ ਦੇ ਵੀ ਹੋਣਗੇ ਘਰ ਘਰ ਜਾ ਕੇ ਤੱਕ ਜੇ ਕਿਸੇ ਬੱਚਾ ਕੋਈ ਬੱਚਾ ਇਸ ਬਿਮਾਰੀ ਦੇ ਵਿੱਚ ਇਸ ਲੱਤ ਦੇ ਵਿੱਚ ਪੈ ਰਿਹਾ ਜੇ ਕਿਸੇ ਨੂੰ ਇਹ ਹਾਲਤ ਪੈ ਰਹੀ ਹੈ ਤਾਂ ਉਹਨੂੰ ਪਹਿਲਾ ਸ਼ੁਰੂ ਦੇ ਵਿੱਚ ਹੀ ਕਿਵੇਂ ਸੰਭਾਲ ਲੈ ਉਹਨੂੰ ਸੰਭਾਲਾਂਗੇ ਜੇ ਕੋਈ ਸਪਲਾਈਅਰ ਹੈ ਉਹਦੇ ਉੱਪਰ ਚੁੜੀ ਕਿਵੇਂ ਕਿਸੇ ਸਰਕਾਰੋਂ ਕੰਮ ਕਰੇਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਲਈ ਸਰਕਾਰ ਵਚਨਬੱਧ ਹੈ ਤੁਹਾਡੇ ਸਾਰਿਆਂ ਦਾ ਸਾਸ ਸੇ ਚੁੱਕ ਚਾਹੀਦਾ ਰੁਚੀਚੀ ਤੌਰ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਿਹਾ ਸੀ ਕਿ ਮੈਂ ਅੰਮ੍ਰਿਤਸਰ ਗਿਆ ਸੀਗਾ ਜਿੰਨੀ ਬਾਰਡਰ ਬੈਂਡ ਡਿਸਟ੍ਰਿਕਟ ਹੋਣ ਕਰਕੇ ਜਿੰਨੀ ਡਰੋਨ ਦੇ ذریعے ਉਥੋਂ ਸਪਲਾਈ ਹੋ ਰਹੀ ਹੈ ਤੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਕਿਉਂਕਿ ਸਰਕਾਰ ਦੀ ਔਰ ਪੁਲਿਸ ਦੀ ਸਖਤੀ ਦੀ ਵਜ੍ਹਾ ਕਰਕੇ ਉਸ ਏਰੀਆ ਦੇ ਵਿੱਚ ਆਈ ਥਿੰਕ ਐਸਐਸਪੀ ਸਾਹਿਬ ਤੁਹਾਡੇ ਵੀ ਮੇਰੇ ਖਿਆਲ ਦੇ ਵਿੱਚ ਇਹ ਤੁਹਾਡੇ ਇਧਰ ਸ਼ਹਿਰ ਦੇ ਇਨਸੀਡੈਂਟ ਨੇ ਜਿਹੜੇ ਉਹ ਡਰੋਨ ਦੀ ਕਰੈਂਸ ਦੇ ਘਟ ਨੇ ਪਰ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰੋ ਜਿਹੜੀ ਵੈਲਟ ਹੈ ਉੱਥੇ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ ਸਪਲਾਈ ਕਰ ਰਹੇ ਨੇ ਡਰੋਨਾਂ ਦੇ ਜ਼ਰੀਏ ਉਹਨਾਂ ਸਿਰਫ ਇਸ ਗੱਲ ਕਰਕੇ ਸਪਲਾਈ ਜਿਹੜੀ ਘਟ ਗਈ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਨਸ਼ੇ ਨੂੰ ਚੱਕ ਕੇ ਲਿਜਾਣ ਵਾਲੇ ਜਿਹੜੇ ਜਿਹੜੇ ਸੀਗੇ ਉਹਨਾਂ ਦੇ ਸਮਗਲ ਉਹ ਨਹੀਂ ਥਿਆਰੇ ਹੈਗੇ ਸਰਕਾਰ ਨੇ ਉਸ ਦੀ ਨਹੀਂ ਨਹੀਂ ਸ਼ਕਤੀ ਕਰਕੇ ਜਿਸ ਦੀ ਵਜ੍ਹਾ ਕਰਕੇ 70 80% ਜਿਹੜਾ ਉਹ ਘਟौती ਆਈ ਹੈ ਸੋ ਮੈਂ ਸਮਝਦਾ ਕਿ ਸਾਰੀ ਰਲ ਮਿਲ ਕੇ ਆਪਾਂ ਇਸ ਲੜਾਈ ਨੂੰ ਲੜਾਂਗੇ ਵੀ ਤੇ ਜਿੱਤਾਂਗੇ ਵੀ ਬਾਕੀ ਸਰਕਾਰ ਨੇ ਡਵੈਲਪਮੈਂਟ ਦਾ ਜਿਹੜਾ ਜਿਵੇਂ ਸਵਰਾਜ ਜੀ ਦੱਸ ਕੇ ਗਏ ਨੇ ਡਵੈਲਪਮੈਂਟ ਦਾ ਜਿਹੜਾ ਬੀੜਾ ਚੁੱਕਿਆ ਹੋਇਆ ਇਸ ਬਜਟ ਦੇ ਵਿੱਚ ਵੀ ਤੁਹਾਡੇ ਹਲਕੇ ਨੂੰ ਵੀ ਜਿਹੜਾ 5 ਕਰੋੜ ਰੁਪਏ ਜਿਹੜਾ ਉਹ ਆ ਜਾਣਾ ਬੜੀ ਜਲਦੀ ਹੀ ਤਗੜੇ ਹੋ ਕੇ ਹੰਬਲਾ ਭਾਰੋਂ ਔਰ ਆਪਾਂ ਸਾਰੇ ਓਵਰ ਆਲ ਡਵੈਲਪਮੈਂਟ ਜਿਹੜੀ ਉਹ ਕਰੀਏ ਔਰ ਬਾਕੀ ਰਹੀ ਗੱਲਾਂ ਨੂੰ ਮੈਂ ਜ਼ਿਆਦਾ ਕੋ ਪੋਲਿਟਿਕਲ ਗੱਲਾਂ ਨਹੀਂ ਕਰਨੀਆਂ ਆਹ ਹੋਕਮ ਹੈ ਜਿਹੜਾ ਇਹ ਹੋਇਆ ਕਿ ਆਸਵਾਲਾ ਦੇ ਵਿੱਚ ਸੇਵਾ ਕੇਂਦਰ ਦੀ ਲੋੜ ਹੈ ਮੈਂ ਇੱਕੋ ਗੱਲ ਕਹੂੰਗਾ ਕਿ ਆਸਫਾਲਾ ਉਹ ਨਗਰ ਹੈ ਉਹ ਪਿੰਡ ਹੈ ਉਹ ਉਹ ਧਰਤੀ ਹੈ ਕਿ ਜਿੱਥੋਂ ਜਿੱਥੇ ਇੰਨੇ ਨੌਜਵਾਨਾਂ ਨੇ ਇੰਨੇ ਬਬਰ ਸ਼ੇਰਾਂ ਨੇ ਇੰਨੇ ਸ਼ੂਰ ਵੀਰਾਂ ਨੇ ਦੇਸ਼ ਦੀ ਸੇਵਾ ਕਰਨ ਦੇ ਲਈ ਆਪਦੀ ਜਾਨਾਂ ਵਾਰੀਆਂ ਤੇ ਫਿਰ ਸੇਵਾ ਕੇਂਦਰ ਕੀ ਚੀਜ਼ ਹੈ ਸੇਵਾ ਕੇਂਦਰ ਸਮਝ ਲੋ ਹੋ ਗਿਆ ਆਸਫਾਲਾ ਦਾ ਸੇਵਾ ਕੇਂਦਰ ਜਿਹੜਾ ਉਹ ਹਜ਼ੂਰ ਕੀਤਾ ਜਾਂਦਾ ਮੈਡਮ ਮੈਂ ਗਰੀਸ਼ ਦੈਲਨ ਜੀ ਨੂੰ ਵਟਸਐਪ ਕਰਤਾ ਉਹਨਾਂ ਨੂੰ ਫੋਨ ਕਰਤਾ ਤੁਸੀਂ ਮੰਡੇ ਨੂੰ ਪ੍ਰੋਪੋਜ਼ਲ ਬਣਾ ਕੇ ਆਸਫਾਲਾ ਦੇ ਵਿੱਚ ਜਗਾ ਭੇਜੇ ਤੇ ਬੰਦ ਬੰਦ ਪੇ ਪਹਿਲਾਂ ਹੀ ਰੋ ਬੰਦ ਪੇ ਹੁਣ ਬੰਦ ਪੇ ਅੱਛਾ ਚਲੋ ਤੁਸੀਂ ਮੈਂ ਤੁਸੀਂ ਗਰੀਸ਼ ਜੀ ਨੂੰ ਮੈਂ ਕਹਿੰਦਾ ਮੰਡੇ ਨੂੰ ਸਵੇਰੇ ਪ੍ਰੋਪੋਜ਼ਲ ਭੇਜੋ ਬੜੀ ਜਲਦੀ ਤੁਹਾਡੇ ਆਸਫਾਲਾ ਦੇ ਵਿੱਚ ਜੀ ਸੇਵਾ ਕੇਂਦਰ ਜਿਹੜਾ ਉਹ ਖੁੱਲ ਜਾਊਗਾ